ਲਓ ਜੀ, ਜਿਹੜੀ ਗੱਲ ਦਾ ਡਰ ਤੀ ਉਹ ਹੋ ਗਿਆ, ਮੀਂਹ ਸ਼ੁਰੂ ਹੋ ਗਿਆ। ਪਹਿਲਾਂ ਮੈਟ ਵਿਛਾਏ ਹੋਏ ਸੀ ਇੱਥੇ, ਦੁਬਾਰੇ ਚੱਕਣੇ ਪੈ ਗਏ। ਚਲੋ ਮਹਾਰਾਜ ਕਿਰਪਾ ਕਰਨ, ਇਹ ਹਟ ਜੇ ਪੈ ਕੇ। ਆਹ ਮੈਟ ਦੇਖੋ ਇਕੱਠੇ ਕਰੇ ਨੇ ਦੁਬਾਰੇ, ਤੇ ਗਿੱਲ ਗਲਿਆਣ ਜਿਹੀ ਹੋ ਜਾਣੀ ਹੈ। ਆਹ ਨਾ, ਨਾ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ।
ਇੱਧਰ ਖੜੇ ਨੇ ਆਪਣੇ ਭਾਣਜਾ, ਭਾਣਜ ਨੂੰ, ਸਾਰਾ ਪਰਿਵਾਰ। ਜਾਣਾ ਨਹੀਂ ਬਈ ਅੱਜ? ਨਾਨਕੇ ਘਰੇ, ਨਾਨਕੇ ਘਰੇ ਆਏ ਹੋ, ਰਾਤ ਲਾ ਕੇ ਜਾਓ। ਮੌਸਮ ਖਰਾਬ ਹੈ ਬਾਹਰ ਤੇ ਮੀਂਹ ਵਿੱਚ ਦੀ ਪੈਣ ਲੱਗ ਜਾਂਦਾ ਤੇ ਹਟ ਜਾਂਦਾ, ਇਸ ਕਰਕੇ ਸੰਗਤਾਂ ਦਾ ਪ੍ਰਬੰਧ ਆਪਾਂ ਨੇ ਇੱਥੇ ਹੀ ਰੱਖਿਆ ਹੈ। ਸਾਰੇ ਪ੍ਰਸ਼ਾਦੇ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ। ਤੇ ਪਰਸੋਂ ਰੋਜ਼ ਤੋਂ ਲੈ ਕੇ ਜੀ ਆਪਣੇ ਘਰੇ ਧੰਨ ਧੰਨ ਸਾਹਿਬ ਸ੍ਰੀ guru granth sahib ji ਦੇ ਅਖੰਡ ਪਾਠ ਪ੍ਰਕਾਸ਼ ਸਨ ਤੇ ਅਨੁਮਾਨ ਜਾਪ ਹੋਏ। ਕੱਲ੍ਹ ਵੀ ਸਵੇਰੇ ਆਸਾ ਦੀ ਵਾਰ ਦੇ ਕੀਰਤਨ ਹੋਏ ਤੇ ਅੱਜ ਵੀ ਸਵੇਰੇ। ਹੁਣ ਤਕਰੀਬਨ 7 ਵਜੇ ਦਾ ਟਾਈਮ ਹੋ ਗਿਆ ਤੇ ਦਿਨ ਚੜ੍ਹਿਆ। ਅੱਜ ਭੋਗ ਦੇ ਦਿਨ ਨੇ ਜੀ। ਅੱਜ ਮਿਤੀ ਹੈ 4/2/2024। ਤੇ ਆਓ ਤਿਆਰੀਆਂ ਕਰ ਰਹੇ ਹਾਂ ਅਸੀਂ, ਜਿੰਨੀ ਸੰਗਤ ਆਊਗੀ ਪਿੰਡ ਦੇ, ਆਪਣੇ ਨਗਰ ਦੇ ਦੋਸਤ ਮਿੱਤਰ ਤੇ ਰਿਸ਼ਤੇਦਾਰ, ਤੇ ਉਹਨਾਂ ਦੀਆਂ ਆਪਾਂ ਲੰਗਰ ਪਾਣੀ ਦੀਆਂ ਤਿਆਰੀਆਂ ਕਰ ਰਹੇ ਹਾਂ। ਸੋ ਆਓ ਤੁਹਾਨੂੰ ਨਾਲ ਨਾਲ ਦਿਖਾਉਂਦੇ ਹਾਂ। ਰਿਸ਼ਤੇਦਾਰ ਆ ਗਏ ਸੀ ਸਾਰੇ ਕੱਲ੍ਹ, ਇਹ ਰਜਾਈਆਂ 'ਚ ਬੈਠੇ ਆ। ਔਰ ਰੇਸ਼ਮ ਸਿੰਘ, ਛੱਡ ਦੋ ਰਜਾਈ ਭਾਈ ਹੁਣ, ਹੈਂ? ਫਿਰ ਦੁਬਾਰੇ ਸੌਣ ਦੀ ਉਹ ਹੈ ਵੀ ਦੁਬਾਰੇ ਢੌਂਕਾ ਲਾ ਲਈਏ। ਆ ਭੈਣ, ਕੀ ਹਾਲ ਨੇ? ਵਧੀਆ ਹੈ? ਅੱਛਾ, ਠੀਕ ਹੈ। ਤੇ ਸਾਰੇ ਇੱਥੇ ਥੱਲੇ ਤੇ ਇੱਧਰ guru granth sahib ji ਮਹਾਰਾਜ ਜੀ ਦੇ ਪ੍ਰਕਾਸ਼ ਨੇ ਆਪਣੇ। ਇੱਧਰ ਸਵੇਰੇ 4 ਵਜੇ ਸਾਰਿਆਂ ਨੇ ਹਾਜ਼ਰੀ ਦਿੱਤੀ, ਬੈਠੇ ਨੇ ਹੁਣ। ਹਾਂ ਬਾਬੇ ਹਰਨੂਰ, ਠੀਕ ਹੈ? ਅੱਛਾ, ਅੱਛਾ। ਹੁਣ ਜਾ ਰਹੇ ਆਪਾਂ, ਗੁਰਦੁਆਰਾ ਸਾਹਿਬ ਸਾਹਮਣੇ ਹੀ ਹੈ, ਦੇਖਦੇ ਹਾਂ ਹਲਵਾਈ ਤਿਆਰੀਆਂ ਚੱਲ ਰਹੀਆਂ ਨੇ। ਤਕਰੀਬਨ 8 ਕੁ ਵਜੇ ਆਪਾਂ ਚਾਹ ਦਾ ਪ੍ਰੋਗਰਾਮ ਕਰਾਂਗੇ ਤੇ ਭੋਗ ਤੋਂ ਬਾਅਦ 10:30 ਵਜੇ ਤੋਂ ਬਾਅਦ ਪ੍ਰਸ਼ਾਦੇ ਦਾ। ਅੰਦਰ ਮੀਂਹ, ਮੌਸਮ ਖਰਾਬ ਹੈ, ਮੀਂਹ ਪੈ ਕੇ ਹਟਿਆ ਥੋੜ੍ਹਾ ਚਿਰ ਪਹਿਲਾਂ ਕਿਣਮਿਣ ਜਿਹੀ, ਤੇ ਮਹਾਰਾਜ ਕਿਰਪਾ ਕਰਨ ਤਾਂ ਕਿ 2-4 ਘੰਟੇ ਸਾਨੂੰ ਹੋਰ ਦੇ ਦੇਣ ਮਹਾਰਾਜ। ਹਾਲ ਬਣਿਆ ਸੀ ਜੀ ਆਪਣਾ, ਬਹੁਤ ਮੌਜ ਹੋ ਗਈ ਜੀ ਸਾਡੇ ਪ੍ਰੋਗਰਾਮ ਕਰਨ ਦੀ।
ਇੱਧਰ ਹਲਵਾਈ ਲੱਗੇ ਨੇ, ਇੱਧਰ ਪਕੌੜੇ ਕੱਢ ਚੁੱਕੇ ਨੇ ਇਹ ਕੱਚੇ। ਆ ਗਏ ਨਿਰਭੈ ਸਿੰਘ, ਹੋਰ ਠੀਕ ਠਾਕ ਆ? ਤੇਰਾ ਕੌਫੀ ਵਾਲਾ ਆਇਆ? ਅੱਛਾ, ਆ ਜਾਊਗਾ, ਠੀਕ ਹੈ, ਠੀਕ ਹੈ। ਤੇ ਇੱਧਰ ਟੈਂਟ ਲਾ ਲੰਗਰ ਦੇ ਅੰਦਰ ਹਨੇਰਾ ਹਲੇ ਤੇ ਬੱਦਲਵਾਹੀ ਕਰਕੇ। ਇੱਧਰ ਹਲਵਾਈ ਸਾਹਿਬ ਆਦਾ ਚੀਰਦੇ ਹੋ। ਕਰੋ, ਕਰੋ, ਕਰੋ। ਕੌਫੀ ਵਾਲਾ ਬੰਦਾ ਆਪਣੇ ਆ ਗਿਆ ਜੀ, ਕੌਫੀ ਤਿਆਰ ਹੋ ਰਹੀ ਹੈ ਇੱਧਰ। ਇੱਧਰ ਸਾਰੇ ਚੱਲ ਰਹੀ ਹੈ ਸੈਟਿੰਗ ਸਾਡੀ। ਪ੍ਰਸ਼ਾਦੇ ਪਾਣੀ ਜਿਹੜੇ ਲਾਉਣੇ ਨੇ ਆਪਾਂ, ਚਾਹ ਲਾਉਣੀ ਹੈ ਪਹਿਲਾਂ, ਆਉਂਦੇ ਸੰਗਤ ਦੇ ਨੂੰ ਚਾਹ ਪਿਆਉਣੀ ਹੈ ਤੇ ਪਕੌੜੇ ਪਕਾੜੇ ਨਾਲ ਚੱਲਣਗੇ। ਬੀਬੀਆਂ ਲਈ ਇੱਧਰ ਲਾਤਾ ਨੇ। ਆਪਣਾ ਟੈਂਟ ਹੈ ਇਹਦਾ ਗਿੰਦਰ ਸਿੰਘ ਦਾ। ਤੇ ਲਓ ਜੀ, ਜਿਹੜੀ ਗੱਲ ਦਾ ਡਰ ਤੀ ਉਹ ਹੋ ਗਿਆ, ਮੀਂਹ ਸ਼ੁਰੂ ਹੋ ਗਿਆ। ਪਹਿਲਾਂ ਮੈਟ ਵਿਛਾਏ ਹੋਏ ਸੀ ਇੱਥੇ, ਦੁਬਾਰੇ ਚੱਕਣੇ ਪੈ ਗਏ। ਚਲੋ ਮਹਾਰਾਜ ਕਿਰਪਾ ਕਰਨ, ਇਹ ਹਟ ਜੇ ਪੈ ਕੇ। ਆਹ ਮੈਟ ਦੇਖੋ ਇਕੱਠੇ ਕਰੇ ਨੇ ਦੁਬਾਰੇ ਤੇ ਗਿੱਲ ਗਲਿਆਣ ਜੀ ਹੋ ਜਾਣੀ ਹੈ। ਉਹ ਨਾ, ਨਾ। ਤੇ ਲਓ ਜੀ, ਆਸਟ੍ਰੇਲੀਆ ਤੋਂ ਨਾ, ਕੈਨੇਡਾ ਦੇ ਹੀ ਨੇ ਦੋਨੇ, ਆਸਟ੍ਰੇਲੀਆ ਕਿਹਾ ਗਿਆ ਭੁੱਲ ਕੇ। ਤੇ ਬੱਚਿਆਂ ਦੇ ਬੇਟੀ ਜਸਮੀਨ। ਆ ਜੀ ਪੁੱਤਰ ਜੀ, ਗਿੱਲ ਸਾਹਿਬ ਕਿਵੇਂ ਹੋ? ਠੀਕ ਹੈ, ਹਾਂ, ਆਹ ਆਪਣਾ ਪੁੱਤ ਛੋਟਾ ਜਸਪ੍ਰੀਤ ਸਿੰਘ। ਹੋਰ ਠੀਕ ਠਾਕ? ਆਕਾਸ਼ ਨੂੰ ਲਓ ਵਿੱਚ ਨਾਲ। ਅੱਛਾ, ਅੱਛਾ, ਚਲੋ ਬਾਅਦ ਚ ਕਰਿਓ ਫੋਨ ਹੈ ਆਕਾਸ਼ ਨੂੰ ਨਾਲ। ਓਕੇ। ਇੱਧਰ ਭਾਈ ਭਗਵੰਤ ਸਿੰਘ, ਇਹ ਪਰਮਿੰਦਰ ਸਿੰਘ ਤਿਆਰ ਹੋ ਕੇ। ਠੀਕ ਹੋ? ਰਾਤ ਜਾਗੋ ਸੀ ਫਿਰ, ਹੈਂ?
ਹਾਂਜੀ, ਹਾਂ।
ਤੈਨੂੰ ਸਹੁਰਿਆਂ ਦੇ ਵਿਆਹ ਬਹੁਤ ਨੇ ਆਉਂਦੇ।
ਜਾਗੋ ਪੂਰੀ ਕੱਢੀ।
ਪੂਰੀ ਜਾਗੋ ਕੱਢ ਕੇ ਆਏ ਫਿਰ। ਅੱਜ ਤਾਂ ਨਹੀਂ ਹੈਗਾ ਕੋਈ ਫੰਕਸ਼ਨ?
ਨਾ, ਕੱਲ੍ਹ ਨੂੰ ਹੈ।
ਕੱਲ੍ਹ ਨੂੰ ਹੈ। ਠੀਕ ਹੈ ਫਿਰ, ਅੱਜ ਇੱਧਰ।
ਰੋਜ਼ ਫੰਕਸ਼ਨ ਹੈ।
ਬਿਲਕੁਲ, ਬਿਲਕੁਲ। ਹੁਣ ਮੀਂਹ ਹਟਿਆ ਥੋੜ੍ਹਾ ਜਿਹਾ, ਤਾਂ ਮੈਟਾਂ ਦਾ ਕੰਮ ਫੇਰ ਸ਼ੁਰੂ ਹੋ ਗਿਆ। ਆਹ ਦੇਖੋ, ਮੈਟ ਲਵਾ ਰਹੇ ਹਾਂ ਆਪਾਂ ਤੇ ਮਾਲਕ ਕਿਰਪਾ ਕਰੇ, 2-3 ਘੰਟੇ ਮੀਂਹ ਇਸ ਤਰ੍ਹਾਂ ਮੌਸਮ ਬੰਦ ਰੱਖੇ, ਇੰਨੇ ਪ੍ਰੋਗਰਾਮ ਆਪਣਾ ਜਿਹੜਾ ਨੇਪਰੇ ਚੜ੍ਹ ਜੂਗਾ। ਆਹ ਸਾਡੇ ਗ੍ਰੰਥੀ ਸਿੰਘ ਆ, ਬਾਬਾ ਗੁਰਬਾਜ ਸਿੰਘ ਆ। ਤਿਆਰੀਆਂ ਨੇ ਜੀ ਫੁੱਲ ਬਾਬਾ ਜੀ। ਉਧਰ ਆ ਰਹੇ ਨੇ ਸਾਡਾ ਮਾਮਾ ਮਾਮੀ। ਆ ਜਾਓ ਜੀ, ਆ ਜਾਓ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਮਾ ਮਾਮੀ ਦੀ ਜੋੜੀ ਸੋਹਣੀ ਲੱਗ ਰਹੀ ਹੈ। ਆ ਜਾਓ, ਚਾਹ ਬਣਾਈ ਰੱਖੇ, ਹਾਂ, ਹਾਂ।
ਬਣਾਈ ਰੱਖੇ ਮਾਲਕ।
ਨਜ਼ਰ ਨਹੀਂ ਲਾਉਂਦੇ ਹੈਗੇ। ਲਓ ਜੀ, ਸਾਡੇ ਭਾਈ ਸਾਹਿਬ ਨੰਬਰਦਾਰ ਜੀ ਪਹੁੰਚ ਰਹੇ ਨੇ। ਗੋਡਿਆਂ ਦਾ ਆਪਰੇਸ਼ਨ ਕਰਾਇਆ ਭਾਜੀ ਨੇ, 2-3 ਮਹੀਨੇ ਲੰਘ ਗਏ, ਹੁਣ ਕਾਇਮ ਹੋ ਗਏ ਪੂਰੇ, ਹੈਂ? ਕਾਇਮ ਹੋ ਗਏ। ਸਹੀ ਹੈ, ਕੋਈ ਤਕਲੀਫ ਤਾਂ ਨਹੀਂ ਹੈਗੀ?
ਨਾ ਜੀ, ਕੋਈ ਤਕਲੀਫ।
ਚਲੋ ਆਓ ਫਿਰ, ਚਾਹ ਪਾਣੀ ਛਕੋ ਤੇ ਨਾਲ ਹੀ ਛਕਾਓ।
ਤੁਸੀਂ ਵੀ ਅੰਦਰ ਕੌਫੀ।
ਆ ਲੈ ਲਓ, ਕੌਫੀ ਲੈ ਲਓ ਜੀ।
ਕੌਫੀ ਲੈਂਦੇ ਆ, ਦਿੰਦੇ ਆ। ਆਪਣੇ ਇੱਕ ਸਾਰੇ ਮਿੱਠਾ ਵੀ ਲਾਤਾ ਤੇ ਇੱਧਰ ਪਕੌੜੇ ਜਾਂਦੇ ਆਜੂ ਟਰੇ ਬੈਠੇ ਨੇ ਸਾਰੇ ਰਿਸ਼ਤੇਦਾਰ। ਲਓ ਜੀ, ਚਾਹ ਟੀ ਲੱਗ ਚੁੱਕੀ ਆ ਪਾਰਟੀ ਤੇ ਸੰਗਤਾਂ ਛਕ ਰਹੀਆਂ ਨੇ। ਪਹਿਲਾਂ ਚਾਹ ਦਾ ਪ੍ਰੋਗਰਾਮ ਹੈ, ਉਸ ਤੋਂ ਬਾਅਦ ਭੋਗ ਤੋਂ ਬਾਅਦ ਆਪਾਂ ਪ੍ਰਸ਼ਾਦਾ ਪਾਣੀ ਦਾ ਪ੍ਰੋਗਰਾਮ। ਦੋਨਾਂ ਸਾਈਡਾਂ ਤੇ ਲਾ ਦਿੱਤੇ, ਇੱਧਰ ਵੀ ਤੇ ਇੱਧਰ ਵੀ, ਤਾਂ ਕਿ ਬੀਬੀਆਂ ਨੂੰ ਨਾ ਪ੍ਰੋਬਲਮ ਹੋਵੇ। ਤੇ ਇੱਧਰ ਆਪਣੇ ਭਾਈ ਛਕ ਲੈਣਗੇ ਤੇ ਜੈਂਟਸ ਇੱਧਰ ਲੇਡੀਜ਼ ਦਾ ਹੋ ਜਾਣਾ। ਕਿਉਂ, ਕਿਵੇਂ ਬਣ ਜੇ? ਮਿੱਠਾ, ਨੂਣ ਮਿੱਠਾ ਠੀਕ ਹੈ? ਚੰਗਾ।
ਪੂਰਨ ਹੋਵੇ ਕਾਮਾ।
ਟੂਟੈ ਮਾਨ ਕਾ ਕਰੈ, ਜਗ ਸੁਪਨੇ ਜੋ ਜਾਣਾ।
ਨਾਮ ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਸੋਚੈ ਸੋਚ ਨ ਹੋਵਈ, ਜੇ ਸੋਚੀ ਲੱਖ ਵਾਰ, ਚੁੱਪੈ ਚੁੱਪ ਨ ਹੋਵਈ।
ਸਰਦਾਰ ਜੀ, ਸਤਿ ਸ੍ਰੀ ਅਕਾਲ, ਕੀ ਹਾਲ ਹੈ? ਹੋਰ ਸਿੰਦਰ ਸਿੰਘ, ਠੀਕ ਠਾਕ ਆ? ਪਹਿਲਾਂ ਚਾਹ ਪੀਓ, ਚਾਹ ਪੀਓ। ਆ ਜਾ ਸਾਹਮਣੇ, ਆ ਜਾ, ਚਾਹ ਪੀਓ, ਚਾਹ ਪੀਓ। ਬਈ ਆਪਣੀ ਬੇਟੀ ਦਾ ਪਰਿਵਾਰ ਆ ਗਿਆ ਹੁਣ ਖੋਸੇ ਕੋਟਰੇ ਤੋਂ, 3 ਘੰਟਿਆਂ ਦਾ ਰਾਹ ਹੈ ਤਕਰੀਬਨ। ਤੇ ਇਧਰ ਮਾਮਾ ਜੀ ਹੋਰੀ ਖੜੇ ਨੇ ਡਿਊਟੀ ਤੇ। ਇਹ ਸਾਡੇ ਸਾਈਕਲਿਸਟ ਪਾਰਟੀ ਭਵਾਨੀਗੜ੍ਹ ਤੋਂ ਮੇਰੇ ਮਿੱਤਰ ਆ ਤੇ ਸਾਈਕਲਿਸਟ ਨੇ, ਇਹ ਪਹੁੰਚੇ ਨੇ ਆਪਣੇ ਕੋਲੇ ਅੱਜ, ਪਰ ਥੋੜਾ ਜਿਹਾ ਲੇਟ ਹੋ ਗਏ ਤੁਸੀਂ, ਛੇਤੀ ਆਉਣਾ ਸੀਗਾ। ਤੇ ਸਾਡੀ ਸਾਈਕਲਿਸਟ ਪਾਰਟੀ ਹੈ, ਬਹੁਤ ਪਿਆਰ ਆ ਸਾਡੇ ਇਹਨਾਂ ਨਾਲ। ਬਾਈ ਹਰਜੀਤ, ਬਹੁਤ ਚਿਰ ਤੋਂ ਐਬਸੈਂਟ ਰਿਹਾ ਤੂੰ। ਚਲੋ ਠੀਕ ਹੈ।
ਸ੍ਰੀ ਹਰਿ ਰਾਇ ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਨ ਡਿਠੈ ਸਭ ਦੁਖ ਜਾਏ।
ਤੇਗ ਬਹਾਦਰ ਸਿਮਰਿਐ, ਘਰ ਨੌ ਨਿਧਿ ਆਵੈ ਧਾਈ। ਸਭ ਥਾਈਂ ਹੋਏ ਸਹਾਇ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ। ਮਾਤਾ ਰਾਜ ਕੌਰ ਜੀ, ਉਹਨਾਂ ਦੇ ਸੁਪੁੱਤਰ ਡਾਕਟਰ ਬਲਦੇਵ ਸਿੰਘ ਜੀ, ਡਾਕਟਰ ਰਣਜੀਤ ਸਿੰਘ ਤਥਾ ਸਮੂਹ ਪਰਿਵਾਰ ਵੱਲੋਂ ਆਪ ਜੀ ਦਾ ਸ਼ੁਕਰਾਨਾ ਕਰਦੇ ਹੋਏ ਪਰਿਵਾਰ ਦੀ ਸੁੱਖ ਸ਼ਾਂਤੀ ਲਈ, ਪਰਿਵਾਰ ਦੀ ਚੜ੍ਹਦੀ ਕਲਾ ਲਈ ਤੇ ਬਾਹਰ ਬੱਚਿਆਂ ਦੀ ਸੁੱਖ ਸ਼ਾਂਤੀ ਵਾਸਤੇ ਕਾਕਾ ਆਕਾਸ਼ਦੀਪ ਸਿੰਘ ਦੀ, ਸਰਦਾਰ ਜਸਪ੍ਰੀਤ ਸਿੰਘ ਦੀ, ਬੱਚੀ ਜਸਪਿੰਦਰ ਕੌਰ ਦੀ ਸੁੱਖ ਸ਼ਾਂਤੀ ਵਾਸਤੇ, ਚੜ੍ਹਦੀਆਂ ਕਲਾ ਵਾਸਤੇ, ਬੱਚਿਆਂ ਦੇ ਕਾਰੋਬਾਰਾਂ ਵਿੱਚ ਸੱਚੇ ਪਾਤਸ਼ਾਹ ਜੀ ਬਾਹਰ ਪਰਦੇਸ ਵੀ ਸਹਾਇਤਾ ਕਰਿਓ। ਸੱਚੇ ਪਾਤਸ਼ਾਹ, ਇਸ ਖੁਸ਼ੀ ਨੂੰ ਮੁੱਖ ਰੱਖਦਿਆਂ ਹੋਇਆਂ ਆਪ ਜੀ ਦਾ ਸ਼ੁਕਰਾਨਾ ਕਰਦੇ ਹੋਏ ਪਰਸੋਂ ਤੋਂ ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ ਦਾ ਅਨਿਮਾਨ ਜਾਪ।
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਹਰ ਭੇਜਿਆ ਹੈ। ਬੱਚਿਆਂ ਦੀ ਚੜ੍ਹਦੀ ਕਲਾ ਵਾਸਤੇ, ਪਰਿਵਾਰ ਦੀ ਸੁੱਖ ਸ਼ਾਂਤੀ ਲਈ ਸੇਵਕ ਪਰਿਵਾਰ ਨੇ ਪਰਸੋਂ ਤੋਂ ਸਤਿਗੁਰੂ ਜੀ ਦੇ ਚਰਨ ਪਵਾ ਕੇ ਇੱਕ ਓੰਕਾਰ ਤੋਂ।
ਪ੍ਰਿਤਪਾਲੇ, ਪ੍ਰਿਤਪਾਲੇ ਦਾ ਭਾਵ ਹੈ ਪਾਲਣਾ ਕਰਨਾ। ਘਰ ਦਾ ਮੁਖੀ ਹੈ ਨਾ, ਆਪਣੇ ਬਜ਼ੁਰਗ ਨੇ, ਤੇ ਉਹਨਾਂ ਨੂੰ ਫਿਕਰ ਹੈ ਬੱਚਿਆਂ ਨੂੰ ਪਾਲਣਾ ਹੈ ਮੈਂ। ਤੇ ਪਿਆਰਿਓ, ਮਹਾਰਾਜ ਦੀ ਬਾਣੀ ਕਹਿੰਦੀ, ਸਾਸ ਸਾਸ ਪ੍ਰਿਤਪਾਲੇ, ਹੇ ਇਨਸਾਨ, 24,000 ਸਵਾਸ ਨੇ ਤੇਰੇ ਦਿਨ ਦੇ, ਹਰੇਕ ਸਵਾਸ ਦੇ ਨਾਲ ਮੈਂ ਤੇਰੇ ਨਾਲ ਹਾਂ। ਤੇ ਪਿਆਰਿਓ, ਮਹਾਰਾਜ ਦੀ ਬਾਣੀ ਕਹਿੰਦੇ, ਹਮ ਆਦਮੀ ਹਾਂ ਇੱਕ ਦਮੀ। ਤੇ ਪਿਆਰਿਓ, ਜੇ ਸਵਾਸ ਆਏਗਾ ਤਾਂ ਆਦਮੀ ਹਾਂ। ਤੇ ਮੇਰੇ ਸਤਿਗੁਰੂ ਜੀ ਕਹਿੰਦੇ,
ਰੱਖੀਂ ਇੱਕ ਮਿੰਟ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਚਲੋ ਹੁਣ ਤੋਂ ਗ੍ਰੰਥੀ ਨੂੰ ਪਾ ਸਾਰਿਆਂ ਨੂੰ।
ਸੋ ਹੁਣ ਬਲਦੇਵ ਸਿੰਘ ਜੀ ਪਾਠੀ ਸਿੰਘਾਂ ਨੂੰ ਬਸਤਰ ਦੇ
ਆ ਜਾ ਪ੍ਰਧਾਨ, ਤੂੰ ਆ ਜਾ ਕਰਨਗੇ। ਅੱਗੇ ਨਾਲ ਇੱਕ ਆਪਣਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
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 ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭੋਗ ਪੈਣ ਤੋਂ ਉਪਰੰਤ ਕੀਰਤਨ ਹੋਇਆ ਆਪਣੇ, ਤੇ ਹੁਣ ਮਹਾਰਾਜ ਦੀ ਸੇਵਾ ਕੀਤੀ ਜਾ ਰਹੀ ਹੈ। ਹੁਣ ਆਪਣੇ ਅਸਥਾਨਾਂ ਤੇ ਮਹਾਰਾਜ ਗੁਰੂ ਘਰ ਜਾਣਗੇ। ਸੋ ਰਣਜੀਤ ਸਿੰਘ ਘੋੜਾ ਬਣੂਗਾ ਤੇ ਗੁਰੂ ਘਰ ਜੀ ਆਪਣੇ ਸਥਾਨਾਂ ਤੇ ਜਾ ਰਹੇ ਨੇ ਮਹਾਰਾਜ, ਵਿਦਾਇਗੀ ਦੇ ਰਹੇ ਨੇ ਸੰਗਤਾਂ ਨੂੰ।
ਸੋ ਮਹਾਰਾਜ ਜੀ ਦੇ ਆਪਣੇ ਸਥਾਨਾਂ ਤੇ ਜਾ ਰਹੇ ਨੇ ਜੀ। ਸੋ ਅੱਜ ਸੰਪੂਰਨਤਾ ਨਾਲ ਭੋਗ ਪੈ ਕੇ ਮਹਾਰਾਜ ਜੀ ਕਿਰਪਾ ਕਰਨ। ਸੋ ਪ੍ਰਸ਼ਾਦੇ ਦਾ ਲੰਗਰ ਸੰਗਤਾਂ ਵਾਸਤੇ ਲਾ ਦਿੱਤਾ ਗਿਆ ਤੇ ਸੰਗਤਾਂ ਪ੍ਰਸ਼ਾਦਾ ਛਕ ਰਹੀਆਂ ਨੇ। ਮੌਸਮ ਖਰਾਬ ਹੈ ਬਾਹਰ ਤੇ ਮੀਂਹ ਵਿੱਚ ਦੀ ਪੈਣ ਲੱਗ ਜਾਂਦਾ ਤੇ ਹਟ ਜਾਂਦਾ, ਇਸ ਕਰਕੇ ਸੰਗਤਾਂ ਦਾ ਪ੍ਰਬੰਧ ਆਪਾਂ ਨੇ ਇੱਥੇ ਹੀ ਰੱਖਿਆ। ਸਾਰੇ ਪ੍ਰਸ਼ਾਦੇ ਲੱਗ ਚੁੱਕੇ ਨੇ। ਹਾਂਜੀ, ਹਾਂਜੀ। ਆ ਵੀ ਬੰਟੀ, ਕੀ ਹਾਲ ਨੇ? ਠੀਕ ਠਾਕ ਹੋ? ਆ ਗਿਆ ਬੰਟੀ ਬੱਚੇ। ਓਏ, ਹੋਰ ਠੀਕ ਹੈ? ਇੱਧਰ ਖੜੇ ਨੇ ਆਪਣੇ ਭਾਣਜਾ, ਭਾਣਜ ਨੂੰ, ਸਾਰਾ ਪਰਿਵਾਰ। ਜਾਣਾ ਨਹੀਂ ਬਈ ਅੱਜ? ਨਾਨਕੇ ਘਰੇ, ਨਾਨਕੇ ਘਰੇ ਆਏ ਹੋ, ਰਾਤ ਲਾ ਕੇ ਜਾਓ। ਹੈ ਵੀ? ਅੱਜ ਰਹਿਣਾ, ਨਾਨਕੇ ਘਰੇ ਆਏ ਹੋ ਤੁਸੀਂ। ਹੋਰ? ਸਵੇਰੇ ਭੋਗ ਪਏ, ਬਹੁਤ ਜ਼ਿਆਦਾ ਇਕੱਠ ਸੀ, ਤਕਰੀਬਨ 600-700 ਬੰਦੇ ਦਾ ਇਕੱਠ ਹੋ ਗਿਆ ਸੀਗਾ। ਤੇ ਬਲੌਗ ਮੇਰੇ ਤੋਂ ਥੋੜਾ ਬਣਾਇਆ ਗਿਆ ਕਿਉਂਕਿ ਆਪ ਨੂੰ ਕੰਮਕਾਜ ਸੀਗੇ ਘਰ ਦੇ, ਜ਼ਿੰਮੇਵਾਰੀ ਹੋਣ ਕਰਕੇ। ਤੇ ਸੰਗਤਾਂ ਨੇ ਵਧੀਆ ਸਾਥ ਦਿੱਤਾ, ਮਿੱਤਰ ਦੋਸਤਾਂ ਨੇ, ਰਿਸ਼ਤੇਦਾਰਾਂ ਨੇ। ਹੁਣ ਸ਼ਾਮ ਦੇ ਵੱਜ ਗਏ 4 ਜੀ, ਸਭ ਘਰੋਂ ਘਰੀ ਹੌਲੀ ਹੌਲੀ ਰਿਸ਼ਤੇਦਾਰ ਚਲੇ ਗਏ। ਤੇ ਅੱਜ ਦੇ ਵਲੌਗ ਦੀ ਸਮਾਪਤੀ ਆਪਾਂ ਇੱਥੇ ਹੀ ਕਰਦੇ ਹਾਂ। ਦੱਸਿਓ ਤੁਹਾਨੂੰ ਇਹ ਵਲੌਗ ਕਿਸ ਤਰ੍ਹਾਂ ਲੱਗਿਆ, ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਦੱਬ ਕੇ ਕਰ ਦਿਆ ਕਰੋ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।